ਕਾਮੀਤ ਜਗ੍ਹਾ ਨਹੀਂ ਕੋਈ ਨਹੀਂ ਮੰਦਰ ਜੋ ਮਾਪੇ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਦਲਜੀਤ ਸਿੰਘ ਹੈ ਕਿਸਤਾ ਇਲਾਜ ਕਰਵਾਉਣ ਤੁਸੀਂ ਹਸਪਤਾਲ ਜੀ ਮੈਂ ਆਪਣੀ ਵਾਈਫ ਦਾ ਇਲਾਜ ਕਰਾਉਣਾ ਜੀ ਕੀ ਸਮੱਸਿਆ ਆਈ ਸਾਰੀ ਜੀ ਇੱਥੇ ਅਲਟਰਾਸਾਉਂਡ ਦੀ ਬਹੁਤ ਸਮੱਸਿਆ ਜੀ ਇੱਥੇ ਹੈ ਜੀ ਜੀ ਇੱਕ ਤਾਂ ਇਹ ਅੰਦਰ ਨਹੀਂ ਹੁੰਦੀ ਅਲਟਰਾਸਾਉਂਡ ਜੀ ਜਿਹੜੀ ਰੰਗੀਨ ਅਲਟਰਾਸਾਉਂਡ ਆਈਓ ਬਾਹਰ ਹੁੰਦੀ ਹੈ ਇਹ ਅੱਛਾ ਜੀ ਬਸ ਇਹੀ ਪ੍ਰੋਬਲਮ ਹੈ ਗਰੀਬ ਬੰਦੇ ਆਈਏ ਅਸੀਂ ਦਿਹਾੜੀ ਦੇ ਉੱਤੇ ਵਾਲੇ ਇੰਨੇ-ਇੰਨੇ ਮਹਿੰਗੇ ਅਲਟਰਾਸਾਉਂਡ ਕਿੱਥੋਂ ਕਰਾਈਏ ਅਸੀਂ ਸਰਕਾਰ ਤਾਂ ਕਹਿੰਦੀ ਹਸਪਤਾਲਾਂ 'ਚ ਬੜੇ ਸਾਧਨ ਹੋ ਗਏ ਪ੍ਰਾਈਵੇਟ ਤੋਂ ਉੱਪਰ ਹੋ ਗਏ ਕੀ ਲੱਗਦਾ ਵੀ ਰੰਗੀਨ ਅਲਟਰਾਸਾਉਂਡ ਲਈ ਬੜੀ ਗਰੀਬ ਬੰਦੇ ਨੂੰ ਬੜੀ ਮੁਸ਼ਕਲ ਹੋ ਰਹੀ ਹੈ ਬਹੁਤ ਜ਼ਿਆਦਾ ਮੁਸ਼ਕਲ ਹੈ ਜੀ ਗਰੀਬ ਬੰਦੇ ਨੂੰ ਜ਼ਿਆਦਾ ਮੁਸ਼ਕਲ ਹੈ ਇਹ ਬਾਹਰੇ ਕਰਾਉਣੀ ਪੈਂਦੀ ਹੈ ਅਲਟਰਾਸਾਉਂਡ ਦਰਜਨਾ ਮਰੀਜ਼ ਰੋਜ਼ ਬਾਹਰ ਜਾ ਜ਼ਿਆਦਾਤਰ ਬਾਰੀ ਹੁੰਦੀ ਹੈ ਜਿਹੜੇ ਬਲੈਕ ਐਂਡ ਵਾਈਟ ਅਲਟਰਾਸਾਉਂਡ ਨੇ ਉਹਨੂੰ ਕਿੰਨੀ ਕ ਦਿੱਕਤ ਹੋ ਰਹੀ ਹੈ ਹਸਪਤਾਲ ਦੇ ਵਿੱਚ ਉਹਨੂੰ ਕਿੰਨਾ ਟਾਈਮ ਮਿਲ ਰਿਹਾ ਜੀ ਉਹ ਚ ਵੀ ਦਿੱਕਤਾਂ ਆ ਰਹੀ ਹੈ ਜੀ ਆਪਾਂ ਨੂੰ ਕੀ ਦਿੱਕਤਾਂ ਆ ਰਹੀਆਂ ਮਿਲ ਜਾਣ ਦੱਸਿਆ ਉਸ ਨੂੰ ਧੰਨਵਾਦ ਜਿਵੇਂ ਧੰਨਵਾਦ ਧੰਨਵਾਦ ਮਿੰਨੇ ਬਾਤ ਰਹੀ ਕਿ ਮਿਲਦੀ ਜੀ ਉਹਦੀ ਤੇ ਉਹ ਚ ਵੀ ਪ੍ਰੋਬਲਮ ਇਹ ਆਉਂਦੀ ਹੈ ਜੀ ਆਪਾਂ ਨੂੰ ਹਾਂ ਕੀ ਲੱਗਦਾ ਕਿਸ ਤਰ੍ਹਾਂ ਦੇ ਹਸਪਤਾਲ ਹੋਣੇ ਚਾਹੀਦੇ ਨੇ ਪੰਜਾਬ ਦੇ ਵਧੀਆ ਹੋਣੇ ਚਾਹੀਦੇ ਨੇ ਜਿੱਨਾਂ ਸਾਰਾ ਇਲਾਜ ਹੋਣਾ ਚਾਹੀਦਾ ਹੈ ਜੀ ਆਪਾਂ ਨੂੰ ਗਰੀਬ ਬੰਦਿਆਂ ਦਾ ਜੀ ਇਹ ਹੈ ਨਾ ਪ੍ਰੋਬਲਮ ਦਾ ਤੁਸੀਂ ਆਪਣਾ ਇਲਾਜ ਕਰਵਾਣ ਆਏ ਹੋ? ਹਾਂਜੀ। ਕੀ ਕੀ ਸਮੱਸਿਆ ਹਸਪਤਾਲ ਦੇ ਵਿੱਚ ਖਾਸ ਤੌਰ ਤੇ ਲੇਡੀਜ਼ ਜਨਾਨਾ ਜਿਹੜੇ ਹਸਪਤਾਲ ਉਹਦੇ ਚ ਆ ਰਹੀ ਹੈ ਜੀ? ਸਮੱਸਿਆ ਜੀ ਬਸ ਇਹ ਰੰਗੀ ਲਾਟਰੋਸਨ ਕਰਵਾਉਣੀ ਹੈ ਜੀ ਉਹ ਉਹਦੇ ਅੰਦਰ ਹੋਣ ਸਕਦੀ ਜੀ। ਉਹ ਅੰਦਰ ਹੋ ਨਹੀਂ ਸਕਦੀ ਤੇ ਬਾਹਰ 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 ਲਿਖੀ ਹੋਈ ਹੈ। ਹਮਮ ਲਾਟਰੋਸ 1850 ਤੋਂ ਸਟਾਰਟਿੰਗ ਹੈ। 1850 ਰੁਪਏ? ਹਾਂਜੀ ਮੈਂ ਜੀ ਦੱਸ ਰਹੀ ਨਹੀਂ ਬਾਹਰ ਹੀ ਅੰਦਰ ਨਹੀਂ ਹੋ ਰਹੀ ਜੀ। ਇਹ ਮਹਿਲਾਵਾਂ ਨੂੰ ਬੜੇ ਮੁਸ਼ਕਿਲ ਹੈ ਜੇ ਗਰੀਬ ਘਰ ਦੀ ਮੇਰੇ ਨਾਲ। ਹਾਂਜੀ। ਵੇ ਅੰਦਰ ਹੋਣੀ ਚਾਹੀਦੀ ਆ ਰੰਗੀਲੀ ਕੀ ਮੰਗ ਕਰਦੇ ਹੋ ਸਰਕਾਰ ਨੂੰ ਹਸਪਤਾਲ ਸਰਕਾਰੀ ਹਸਪਤਾਲਾਂ ਦੇ ਵਿੱਚ ਕੀ ਕਿਸ ਤਰ੍ਹਾਂ ਦੀ ਮਸ਼ੀਨਰੀ ਹੋਣੀ ਚਾਹੀਦੀ ਵਧੀਆ ਹੋਣੀ ਚਾਹੀਦੀ ਆ ਰੰਗੀਲੀ ਜਿਹੜੀ ਬਲੈਕ ਐਂਡ ਵਾਈਟ ਅਲਟਰਾਸਾਉਂਡ ਲੈ ਕੇ ਕਿੰਨੀ ਕਿ ਮੁਸ਼ਕਿਲ ਆ ਰਹੀ ਕਿੰਨੇ ਕਿ ਡੇਟ ਮਿਲ ਰਹੀ ਆ ਉਹਨਾਂ ਨੂੰ ਉਹ ਮਹੀਨੇ ਬਾਅਦ ਮਿਲਦੀ ਲੇਡੀਜ਼ ਲਈ ਫਿਰ ਬੜਾ ਮੁਸ਼ਕਿਲ ਹੈ ਜਿਹਨਾਂ ਨੇ ਪ੍ਰੈਗਨਨਸੀ ਚ ਜਿਹੜੀ ਲੇਡੀਜ਼ ਹੁੰਦੀਆਂ ਨੇ ਹਾਂਜੀ ਦਿੱਕਤ ਮਹਿਲਾਵਾਂ ਨੂੰ ਸਰਕਾਰੀ ਹਸਪਤਾਲ ਨਾਬਾ ਵਿਖਿਆ ਰਹੀ ਆ ਖਾਸ ਤੌਰ ਤੇ ਜਿਹੜੀ ਪ੍ਰੈਗਨੈਂਟ ਲੇਡੀਜ਼ ਨੇ ਸਰ ਪ੍ਰੈਗਨੈਂਟ ਹੈ ਜੀ ਨੂੰ ਜੀ ਇੱਕ ਤਾਂ ਜੀ ਮਨ ਲੇ ਕਿ ਉਹ ਹੈਡਮ ਮਨ ਲੇ ਕਿ ਇਕੱਲੇ ਨੇ ਜੀ ਉਹ ਜੀ ਮਨ ਲੇ ਕਿ ਬਹੁਤ ਜ਼ਿਆਦਾ ਭੇੜ ਹੁੰਦੀ ਹੈਗੀ ਜੀ ਤੇ ਜੀ ਸਾਨੂੰ ਉੱਥੇ ਇਹ ਮਨ ਲੇ ਬੈਠਣ ਦਾ ਕੋਈ ਹੋਣੀਗਾ ਪ੍ਰਬੰਧ ਨਹੀਂ ਹੈ ਪ੍ਰਬੰਧ ਨਹੀਂ ਹੈਗਾ ਗਰਮੀ ਬਹੁਤ ਹੈ ਜੀ ਪੱਖੇ ਵਗੈਰਾ ਬੋ ਘਟ ਨਹੀਂ ਜੀ ਸੰਖਿਆ ਵਦ ਹੁੰਦੀ ਹੈ ਪੱਖੇ ਘਟ ਹੁੰਦੇ ਹਾਂਜੀ ਡਾਕਟਰ ਦੀ ਲੋੜ ਹੈ ਇੱਕ ਹੋਰ ਡਾਕਟਰ ਦੀ ਲੋੜ ਹੈ ਹਾਂਜੀ ਠੀਕ ਹੈ ਜ਼ਰੂਰ ਤਾਂ ਜੀ ਇਹ ਮਨ ਲੇ ਕਿ ਸਗਲ ਜੀ ਤੇ ਜਿਹੜਾ ਅਲਟਰਾਸਾਉਂ ਨੂੰ ਲੈ ਕੇ ਦਿੱਕਤ ਆ ਰਹੀ ਆ ਗਰੀਬ ਖਾਸ ਤੌਰ ਤੇ ਗਰੀਬ ਮਹਿਲਾਵਾਂ ਨੂੰ ਕੀ ਉਹ ਸਮੱਸਿਆ ਕੀ ਆ ਜੀ ਸਰ ਜੀ ਮੰਨ ਲਓ ਕਿ ਅਲਟਰਾਸਾਉਂ ਵੈਸੇ ਤਾਂ ਅੰਦਰੋਂ ਬਲੈਕ ਐਂਡ ਵਾਈਟ ਅੰਦਰੋਂ ਹੁੰਦੀ ਆ ਤੇ ਪਰ ਮੰਨ ਲਓ ਕਿ ਉਹਦੇ ਵਿੱਚ ਟਾਈਮਿੰਗ ਬਹੁਤ ਲੱਗਦੀ ਆ ਕੋਸ ਤਾਂ ਮੰਨ ਲਓ ਕਿ ਜਿਸ ਦਿਨ ਅਲਟਰਾਸਾਉਂ ਹੁਣ ਇਹ ਸਾਰਾ ਸਾਰਾ ਦਿਨ ਫੁੱਟ ਜਾਂਦਾ ਜੀ ਤੇ ਜਿਹੜੀ ਡੇਟ ਮਿਲ ਰਹੀ ਆ ਉਹ ਕਲੀ ਜੀ ਡੇਟ ਮਿਲ ਰਹੀ ਆ ਜੀ 15 ਦਿਨਾਂ ਬਾਅਦ ਹੀਨੇ ਬਾਅਦ ਲੇਕਿਨ ਮਹਿਲਾਵਾਂ ਤਾਂ ਮੌਕੇ ਤੇ ਕਰਵਾਣੀ ਪੈਂਦੀ ਹੋਊਗੀ ਖਾਸ ਤੌਰ ਤੇ ਜਿਹੜੇ ਪ੍ਰੈਗਨੈਂਟ ਲੇਡੀਜ਼ ਨੇ ਉਹਨਾਂ ਤਾਂ ਹਾਂਜੀ ਕਰਵਾਉਣੀ ਤਾਂ ਪੈਂਦੀ ਪਰ ਟਾਈਮਿੰਗ ਦਿੰਦੇ ਨੇ ਜੀ ਬਾਹਰੋਂ ਕਰਾ ਰਹੇ ਸਾਰੇ ਜਿਆਦਾ ਇਹ ਜੀ ਅੰਗੀਆਂ ਕਰਵਾਉਂਦੇ ਨੇ ਬਾਹਰੋਂ ਮਤਲਬ ਕਿ ਬਾਕੀ ਜੀ ਮਤਲਬ ਕਿ ਅੰਦਰੋਂ ਫਿਰ ਟਾਈਮਿੰਗ ਦੇਣਾ ਸਰਕਾਰ ਕਹਿੰਦੀ ਹੈ ਵੀ ਹਸਪਤਾਲਾਂ ਚ ਪ੍ਰਾਈਵੇਟ ਕਰਤੇ ਕੀ ਲੱਗਦਾ ਵੀ ਇਹ ਸੁਵਿਧਾਵਾਂ ਹਸਪਤਾਲ ਚ ਹੋਣੀ ਚਾਹੀਦੀਆਂ ਨੇ ਹੋਣੀਆਂ ਤਾਂ ਚਾਹੀਦੀਆਂ ਨੇ ਪਰ ਹੈ ਨਹੀਂ ਗਈ ਹੈ ਨਹੀਂ ਬਹੁਤ ਮੁਸ਼ਕਿਲ ਆ ਰਹੀ ਇਸ ਫਿਰ 9 ਵਜੇ ਦੇ ਬੈਠੇ ਆ 12 ਵਜੇ ਨਾਲ ਹੀ ਹੋ ਗਏ ਕੱਲ ਅਲਟਰਾਸਾਉਂਡ ਲਿਖਿਆ ਸੀ ਅਲਟਰਾਸਾਉਂਡ ਕਰਾ ਕੇ ਅਸੀਂ ਆਏ ਦਿਖਾਉਣ ਵਾਸਤੇ ਕਹਿੰਦੇ ਮੈਡਮ ਆਪਰੇਸ਼ਨਾਂ ਦੇ ਫਿਰ ਵੀ ਸਾਨੂੰ 1 ਵਜੇ ਗਿਆ ਉੱਥੇ ਵੀ ਸ਼ਾਇਦ ਮੈਡਮ ਮੇਰੇ ਜਾਣਗੇ ਫਿਰ ਅਸੀਂ ਅੱਜ 9 ਵਜੇ ਦੇ ਆ ਕੇ ਬੈਠੇ ਆ ਬਹੁਤ ਜ਼ਿਆਦਾ ਅੱਜ ਤਾਂ ਭੀੜ ਘਟ ਗਈ ਪਹਿਲਾਂ ਬਹੁਤ ਜ਼ਿਆਦਾ ਭੀੜ ਸੀ ਇੱਥੇ ਅਲਟਰਾਸਾਉਂਡ ਕਿੱਥੋਂ ਅੰਦਰੋਂ ਕਰਾਇਆ ਬਾਰ ਅਲਟਰਾਸਾਉਂਡ ਅੰਦਰੋਂ ਕਰਾਇਆ ਸੀ ਉਹ ਡੇਟ ਮਿਲ ਜਾਂਦੀ ਉੱਥੇ ਡੇਟ ਮਹੀਨੇ ਬਾਅਦ ਮਿਲੀ ਸੀ ਮਹੀਨੇ ਬਾਅਦ ਆਇਆ ਸੀ ਨੀ ਫਿਰ ਜਿਹੜੇ ਲੇਡੀਜ਼ ਪ੍ਰੈਗਨੈਂਟ ਲੇਡੀ ਨੇ ਉਹਨਾਂ ਨੂੰ ਮਹੀਨੇ ਦੀ ਕੋਈ ਦਿੱਕਤ ਨਹੀਂ ਆਉਂਦੀ ਵਿੱਚੋਂ ਕਈ ਵਾਰ ਕੋਈ ਵਿੱਚੇ ਕਈ ਵਾਰੀ ਪ੍ਰੋਬਲਮ ਆ ਜਾਂਦੀ ਪੇਟ 'ਚ ਦਰਦ ਹੋਉਂਗੇ ਫਿਰ ਦਿਖਾਉਂਦੇ ਆ ਵੀ ਡੇਟ ਸ਼ਾਰਟ ਕਰ ਦੋ ਡੇਟ ਕਰ ਦੇਣੀ ਹੈ ਕਿ ਸ਼ਾਰਟ ਮੇਰੇ ਕਹਿੰਦੇ ਫਿਰ ਇਹ ਕਹਿੰਦੇ ਨੇ ਵੀ ਬਾਹਰੋਂ ਕਰਾਣੋ ਤੁਸੀਂ ਫਿਰ ਬਾਹਰੋਂ 1800 1900 2000 ਆ ਲੈਂਦੇ ਨੇ ਇਸ ਕਰਕੇ ਫਿਰ ਗਰੀਬ ਬੰਦਾ ਕਿੱਥੇ ਜਾਏਗਾ ਇੱਥੇ ਹੀ ਆਊਗਾ ਥੱਕੇ ਆ ਕੇ ਸਰਕਾਰ ਦਾਵਾ ਕਰਦੀ ਹੈ ਸਰਕਾਰੀ ਹਸਪੀਟਲ ਪ੍ਰਾਈਵੇਟ ਤੋਂ ਵਧੀਆ ਨੇ ਕੀ ਲੱਗਦਾ ਵੀ ਕਿਸ ਤਰ੍ਹਾਂ ਦੀ ਸਹੂਲਤਾਂ ਨਹੀਂ ਪੈਸੇ ਵਜੋਂ ਤਾਂ ਆਪਾਂ ਕਹਿੰਦੇ ਫ੍ਰੀ ਹੈ ਇੱਥੇ ਸਾਰ ਅਸੀਂ ਕੰਮ ਦਿਹਾੜੀ ਤੋੜ ਕੇ ਆਏ ਇੱਥੇ 9 ਵਜੇ ਜਾਣਾ ਹੁੰਦਾ ਕੰਮ ਤੇ 9 ਵਜੇ ਦਾ ਮਣਾ ਇੱਥੇ ਆਇਆ ਫਿਰ ਕੰਮ ਤੇ ਜਾਊਗਾ ਫਿਰ ਉੱਥੋਂ ਗਾਣਾ ਪਹਿਣ ਗਈਆਂ ਵੀ ਕਿੱਥੇ ਸੀ ਐਨਾ ਟਾਈਮ ਤੁਸੀਂ ਇੱਥੇ ਇਹੀ ਕੁਝ ਆ ਹੋਰ ਕੁਝ ਨਹੀਂ ਹੈ ਇੱਥੇ ਢੀਡ ਬਹੁਤ ਹੈ ਇੱਥੇ ਡਾਕਟਰ ਦੀ ਵੀ ਘਾਟ ਆ ਤੇ ਮਸ਼ੀਨ ਦੀ ਵੀ ਘਾਟ ਇੱਕ ਮਸ਼ੀਨ ਦੀ ਵੀ ਘਾਟ ਆ ਡਾਕਟਰ ਇੱਥੇ ਦੋ-ਤਿੰਨ ਹੋਣੇ ਚਾਹੀਦੇ ਨੇ ਇੱਕ ਡਾਕਟਰ ਆ ਇੱਥੇ ਇੱਕ ਦੋ ਹੋਰ ਹੋਣੇ ਚਾਹੀਦੇ ਜਿਹੜੀ ਉਹ ਅਲਟਰਾਸਾਊਂਡ ਮਸ਼ੀਨ ਉਹ ਵੀ ਇੱਕੋ ਹੀ ਆ ਇੱਕੋ ਆ ਉਹ ਸਿੰਗਲ ਆ ਤੇ ਆਪਣੇ ਦੇ ਪੇਸ਼ੰਟਰ ਵੀ ਅਤੇ ਅੱਧੇ ਸਰਕਾਰ ਦੇ ਵੀ ਹਾਂ ਅੱਧੇ ਸਰਕਾਰ ਦੇ ਵੀ ਅੱਧੇ ਪੇਸ਼ੰਟਰ ਹੈ ਨਾ ਕੋਈ ਨਹੀਂ ਅੱਛਾ ਪਤਾ ਕੀ ਗੁਰਜਿੰਦਰਾ ਚਲੇ ਜਾਂਦੇ ਲੱਗੀ ਵੀ ਇੱਧਰ ਵੀ 90 ਤੋਂ 200 ਦੀ ਐਵਰੇਜ ਰਹਿੰਦੀ ਹੈ ਆਪਣੀ ਜੀ ਤੇ ਕੋਈ ਕੋਈ ਦਿਨ ਤਾਂ ਮਤਲਬ 100 ਵੀ ਕ੍ਰੋਸ ਕਰਨ ਕਰ ਰਿਹਾ ਮੁਸ਼ਕਿਲ ਆਦੀਆ ਮਰੀਜ਼ਾਂ ਨੂੰ ਥੋੜਾ ਜਿਹਾ ਬਾਹਰ ਵੇਟ ਕਰਨ ਦੀ ਥੋੜਾ ਜਿਹਾ ਕਾਫੀ ਸਵੇਰੇ ਆਉਂਦੇ ਨੇ ਦੁਪਹਿਰ ਤੱਕ ਉਮਦਬਾਰੀ ਆਉਂਦੀ ਹੈ ਕੀ ਲੱਗਦਾ ਮੈਨੂੰ ਕਿ ਹਲਕੀ ਹੈ ਡਾਕਟਰ ਇਕੋ ਤੁਸੀਂ ਕਲੀਨਿਕ ਹਾਂਜੀ ਮੈਂ ਕਲੀਨਿਕ ਹਾਂ ਤੇ ਹਲ ਤਾਂ ਇਹੀ ਹੈ ਵੀ ਅਸੀਂ ਸਾਰੇ ਅੰਡਰ ਸਟਾਫਡ ਹਾਂ ਡਾਕਟਰਸ ਵੀ ਸਟਾਫ ਨਰਸਿਸ ਵੀ ਤੇ ਮਤਲਬ ਜੇ ਜ਼ਿਆਦਾ ਡਾਕਟਰ ਹੋਣਗੇ ਤਾਂ ਸ਼ਾਇਦ ਜ਼ਿਆਦਾ ਅਸੀਂ ਛੇਤੀ ਛੇਤੀ ਪੇਸ਼ੈਂਟ ਦੇਖ ਸਕਾਂਗੇ ਮੈਡਮ ਅਲਟਰਾਸਾਉਂਡ ਦੀ ਡੇਟ ਬੜੀ ਲੰਬੀ ਮਿਲਦੀ ਆ ਮਹੀਨਾ ਮਹੀਨਾ ਲੋਕਾਂ ਨੂੰ ਇੰਤਜ਼ਾਰ ਕਰਨਾ ਪਿਆ ਮਜਬੂਰੀ ਚ ਪ੍ਰਾਈਵੇਟ ਕਰਨਾ ਪੈ ਰਿਹਾ ਕੀ ਲੱਗਦਾ ਬਣੂ ਮਸ਼ੀਨ ਦੀ ਗਿਣਤੀ ਘਟਾ ਹੱਦ ਤੱਕ ਕੀ ਦਿੱਕਤ ਕਿੱਥੇ ਆ ਰਹੀ ਹੈ ਪੇਸ਼ੈਂਟ ਲੋਡ ਬਹੁਤ ਜ਼ਿਆਦਾ ਹੈ ਇੱਕ ਤਾਂ ਤੇ ਮਤਲਬ ਡਾਕਟਰ ਵੀ ਘਟਨੇ ਤੇ ਉਸ ਕਰਕੇ ਹੋ ਸਕਦਾ ਵੀ ਪੇਸ਼ੈਂਟ ਨੂੰ ਲੇਟ ਡੇਟ ਮਿਲਦੀ ਹੋਵੇ ਇਹ ਪ੍ਰੋਬਲਮ ਆ ਰਹੀ ਹੈ ਮੈਡਮ ਕੋਈ ਲਿਖ ਕੇ ਭੇਜਿਆ ਕੋਈ ਗਵਰਨਮੈਂਟ ਨੂੰ ਕੋਈ ਕਿਹਾ ਅਪੀਲ ਕੀਤੀ ਵੀ ਸ਼ਾਇਦ ਵੀ ਥੋੜੀ ਮਸ਼ੀਨ ਇਹ ਤਾਂ ਮਤਲਬ ਇਹ ਤਾਂ ਰੂਟੀਨ ਚ ਜਾਂਦੀ ਹੀ ਨਹੀਂ ਕੰਪਲੇਂਟਸ ਆਉਂਦੀਆਂ ਇਹਦੇ ਬਾਰੇ ਤੁਹਾਨੂੰ ਜ਼ਿਆਦਾ ਜਾਣਕਾਰੀ ਐਸਐਮਓ ਮੈਮ ਦੇ ਦੇਣਗੇ ਵੈਸੇ ਪਰ ਮੇਨ ਆਪਣਾ ਜਿਹੜਾ ਪ੍ਰੋਬਲਮ ਆਉਂਦੀ ਹੈ ਉਹ ਹੈਗੀ ਵੀ ਅਸੀਂ ਸਾਰੇ ਅੰਡਰਸਟਾਫਡਾ ਇੱਕ ਇੱਕ ਗਾਇਨਕੋਲੋਜਿਸਟ ਹੈ ਇੱਕ ਕਾਰਡੀਓਲੋਜਿਸਟ ਹੈ ਇੱਕ ਤੇ ਇਸ ਕਰਕੇ ਪੇਸ਼ੈਂਟ ਉਸੇ ਸਾਹਮਣੇ ਲ ਜਾਂਦਾ ਹੈ ਇੱਕ ਇੱਕ ਡਾਕਟਰ ਦੇ ਇੱਕ ਡਾਕਟਰ ਨੂੰ ਜਿੰਨੇ ਪੇਸ਼ੈਂਟ ਦੇਖਣੇ ਚਾਹੀਦੇ ਨੇ ਉਹਦੇ ਅਕੋਰਡਿੰਗ ਪੇਸ਼ੈਂਟ ਬਹੁਤ ਜ਼ਿਆਦਾ ਆਪਣੇ ਕੋਲ ਮਨ ਕਲਰਡ ਅਲਟਰਾਸਾਉਂਡ ਲੈ ਕੇ ਕੀ ਦਿੱਕਤ ਆ ਰਹੀ ਹੈ ਕਲਰਡ ਬੜਾ ਮਹਿੰਗਾ 18-1900 ਪਰ ਪੇਸ਼ੈਂਟ ਗਰੀਬ ਬੰਦਾ ਨਾਲ ਨਹੀਂ ਲਗਾ ਸਕਦਾ ਪਰ ਲਗਾਉਣਾ ਪੈ ਰਿਹਾ ਕੀ ਲੱਗਦਾ ਮਨ ਪ੍ਰਾਈਵੇਟ ਕਿਉਂ ਮਜਬੂਰ ਹੋਣਾ ਪੈ ਰਿਹਾ ਪੇਸ਼ ਇਸ ਬਾਰੇ ਤੁਹਾਨੂੰ ਜ਼ਿਆਦਾ ਜਾਣਕਾਰੀ ਵੈਸੇ ਅਲਟਰਾਸਾਉਂਡ ਵਿਭਾਗ ਜੀ ਮਿਲੂਗੀ ਪਰ ਆਹੀ ਰੋੜਾ ਵੀ ਵੀ ਡੇਢ ਲੰਬੀ ਮਿਲਦੀ ਹੈ ਸਰਕਾਰੀ ਚ ਹੈ ਨਹੀਂ ਇਸ ਨਾ ਪੇ ਕਲਰ ਇਹ ਸਰ ਨੂੰ ਪਤਾ ਕਰਨਾ ਪੈਣਾ ਤੁਹਾਨੂੰ ਸਰ ਤੋਂ ਪੁੱਛੋ या एस एम ओ मैम ज्यादा बैटर मैडम सरकारी अस्पताल गायनी गाड़ बड़ी दिक्कत आ रही है मरीजों को इंतजार करना पै रहा है दिक्कत है डॉक्टर क्यों घटा एक डॉक्टर दूसरे डॉक्टर साढ़े ना डॉक्टर लिपसी गोयल मटर्निटी लीवते ने ਕਿਸਮਤਾ ਸਰ ਕੋਈ ਹੱਲ ਹੋ ਕੋਈ ਡਾਕਟਰ ਦੀ ਕਿਸੇ ਡਿਊਟੀ ਕਿਹਾ ਲਿਖ ਕੇ ਭੇਜੋ ਤਾਂ ਇਹ ਸਾਡੇ ਉਹ ਇੱਕ ਡਾਕਟਰ ਵਧੀਆ ਕੰਮ ਕਰ ਰਹੇ ਨੇ ਬਾਕੀ ਸਾਡੇ ਉੱਪਰ ਸਿਵਲ ਸਰਜਨ ਸਰ ਨੂੰ ਪਤਾ ਹੈ ਦੂਸਰੇ ਡਾਕਟਰ ਦਾ ਮੈਡਮ ਅਲਟਰਾਸਾਉਂਡ ਨੂੰ ਇੱਕ ਬੜੀ ਦਿੱਕਤ ਆ ਰਹੀ ਹੈ ਅਲਟਰਾਸਾਉਂਡ ਮਰੀਜ਼ਾਂ ਨੂੰ ਮਹੀਨਾ-ਮਹੀਨਾ ਇੰਤਜ਼ਾਰ ਕਰਨਾ ਪੈ ਰਿਹਾ ਹੈ ਪ੍ਰਾਈਵੇਟ ਕਰਵਾਉਣਾ ਪੈ ਰਿਹਾ ਹੈ ਮਹਿੰਗੇ ਭਾਅ ਦਾ ਮੈਡਮ ਇਸ ਦਾ ਕੋਈ ਹੱਲ ਵਿਭਾਗ ਵੱਲੋਂ ਕੀਤਾ ਗਿਆ ਇਸ ਵੱਲੋਂ ਵਿਭਾਗ ਵੱਲੋਂ ਇਹ ਕੀਤਾ ਗਿਆ ਕਿ ਅਸੀਂ ਗੀਤੂ ਨਰਸਿੰਗ ਹੁਣ ਇਨ ਪੈਨਲ ਕੀਤਾ ਹੈ ਤੇ ਉਹਦੀ ਜਿਹੜੀ ਸਰਕਾਰੀ ਫੀਸ ਹੈ ਜਮਾ ਹਸਪੀਟਲ 'ਚ ਕਰਵਾ ਕੇ ਉਹ ਪੇਸ਼ੈਂਟ ਜਾਂਦਾ ਤੇ ਮੈਡਮ ਪੇਸ਼ੈਂਟ ਨੂੰ ਜਿਹੜੇ ਕਲਰ ਅਲਟਰਾਸਾਉਂਡ ਉਹਨੂੰ ਵੀ ਬੜੀ ਦੀ ਖਰਚਾਰੀ 18-1900 ਰੁਪਏ ਲਗਾਉਣਾ ਪੈ ਰਿਹਾ ਪੇਸ਼ੈਂਟ ਨੂੰ ਕਲਰ ਅਲਟਰਾਸਾਉਂਡ ਸਾਡੇ ਕੋਲ ਨਹੀਂ ਹੈ ਮੈਡਮ ਉਹਦਾ ਵੀ ਬਾਹਰੋਂ ਕੋਈ ਸਲੈਸ ਹੋ ਸਕਦਾ ਅਗਰ ਤੁਸੀਂ ਕਰਾਓ ਨਹੀਂ ਉਹ ਸਾਡੇ ਕੋਲ ਸਿੰਪਲ ਦੂਸਰੇ ਅਲਟਰਾਸਾਉਂਡ ਹੈ ਉਹਦੀ ਡਿਮਾਂਡ ਭੇਜੀ ਕੋਈ ਔਰਜਿੰਦਰਾ ਹਸਪਤਲ ਚਾ ਕਰਵਾ ਸਕਦਾ ਹੈ ਪੇਸ਼ੈਂਟ ਜਾ ਕੇ ਔਰਜਿੰਦਰਾ ਚ ਹਾਂ ਟਾਈਮਿੰਗ ਦੀ ਬੜੀ ਮੈਨੂੰ ਉੱਥੇ ਵੀ ਟਾਈਮ ਕਾਫੀ ਲੰਬਾ ਮਿਲ ਰਿਹਾ ਨਹੀਂ ਔਰਜਿੰਦਰਾ ਅਸੀਂ ਭੇਜ ਸਕਦੇ ਹਾਂ ਰੈਫਰ ਕਰਕੇ ਸਾਡੇ ਡਾਕਟਰ ਤੇਜਿੰਦਰਾ ਚੋ ਜੀ ਪੂਰੀ